ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ The sukh talks ਤੇ। ਅੱਜ ਆਪਾਂ ਗੱਲ ਕਰ ਰਹੇ ਹਾਂ ਮੈਡਮ ਦਲਜੀਤ ਕੌਰ ਜੀ ਨਾਲ, ਜੋ ਕਿ ਮਹਿਣਾ ਕਾਲਜ ਮੋਗਾ ਦੇ ਪ੍ਰਿੰਸੀਪਲ ਨੇ ਤੇ ਹੈਰੀਟੇਜ ਐਕਸਪਰਟ ਨੇ। ਅੱਜ ਸਾਡੇ ਨਾਲ ਉਹ ਗੱਲ ਕਰ ਰਹੇ ਨੇ ਵੀ ਕਿੱਦਾਂ ਫਾਰਮਲ ਤੇ ਇਨਫਾਰਮਲ ਐਜੂਕੇਸ਼ਨ ਤੇ ਗੱਲ ਕੀਤੀ ਜਾਵੇ। ਇੱਕ ਬਹੁਤ ਹੀ ਰੀਅਲ ਕਨਵਰਸੇਸ਼ਨ ਆਪਾਂ ਕਰਾਂਗੇ ਕਿ ਫਾਰਮਲ ਐਜੂਕੇਸ਼ਨ ਆਪਾਂ ਨੂੰ ਪਤਾ ਬਹੁਤ ਇੰਪੋਰਟੈਂਟ ਹੈ, ਲੇਕਿਨ ਕਿਤੇ ਨਾ ਕਿਤੇ ਸਕਿੱਲ ਤੇ ਕੰਮ ਕਰਨਾ ਤੇ ਇਨਫਾਰਮਲ ਐਜੂਕੇਸ਼ਨ ਵੱਲ ਧਿਆਨ ਦੇਣਾ ਵੀ ਸਾਡਾ ਬਹੁਤ ਵੱਡਾ ਫਰਜ਼ ਹੈ। ਅੱਜ ਆਪਾਂ ਗੱਲ ਕਰਾਂਗੇ ਮੈਡਮ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਅਹ ਸਤਿ ਸ਼੍ਰੀ ਅਕਾਲ ਸੁਖਪ੍ਰੀਤ ਜੀ। ਅਹ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਬੜਾ ਅਹਿਮ ਵਿਸ਼ਾ ਚੁਣਿਆ, ਇਸ ਤੇ ਗੱਲ ਕਰਨੀ ਅੱਜ ਕੱਲ੍ਹ ਦਾ ਲੋੜ ਵੀ ਹੈ ਸਮੇਂ ਦੀ।
ਬਿਲਕੁਲ ਮੈਮ, ਕਿਉਂਕਿ ਜਦੋਂ ਆਪਣੀ ਲਾਸਟ ਟਾਈਮ ਗੱਲ ਹੋਈ, ਅਸੀਂ ਤੁਹਾਨੂੰ ਮਿਲੇ, ਅਸੀਂ ਦੇਖਿਆ ਵੀ ਕਿੱਦਾਂ ਤੁਸੀਂ ਸਾਡਾ ਕਲਚਰ ਸਾਂਭਿਆ ਹੋਇਆ। ਆਪਾਂ ਉਸ ਤੇ ਵੀ ਗੱਲ ਜ਼ਰੂਰ ਕਰਾਂਗੇ। ਬਟ ਜੇ ਅੱਜ ਕੱਲ੍ਹ ਦੇਖਿਆ ਜਾ ਰਿਹਾ ਵੀ ਬੱਚਿਆਂ ਨੂੰ ਸਿਰਫ ਡਿਗਰੀਆਂ ਵੱਲ, ਪੜ੍ਹਾਈ ਦੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਬਸ ਉੱਥੇ ਤੱਕ ਫੋਕਸ ਕੀਤਾ ਜਾ ਰਿਹਾ।
ਹਮ,
ਕਿਤੇ ਨਾ ਕਿਤੇ ਜਿਹੜੀ ਸਾਡੀ ਕਲਾ ਹੈ, ਹੁਣ ਜੇ ਆਪਾਂ ਕਲਾ ਵਰਡ ਯੂਜ਼ ਕਰ ਰਹੇ ਹਾਂ ਤਾਂ ਕਲਾ ਵਿੱਚ ਬਹੁਤ ਕੁਝ ਆ ਜਾਂਦਾ, ਹੈਂਡੀਕ੍ਰਾਫਟ ਆ ਜਾਂਦਾ, ਕਲਾ ਵਿੱਚ ਆਪਾਂ ਹੱਥ ਲਿਖਤ ਕਲਮ ਵੀ ਆ ਜਾਂਦੀ ਹੈ।
ਹਾਂਜੀ। ਜੀ। ਜੀ।
ਕਿਤੇ ਨਾ ਕਿਤੇ ਲਿਖਣਾ, ਬੋਲਣਾ, ਜੋ ਕਿ ਆਪਾਂ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਹਾਂ ਫੋਨ ਯੁੱਗ ਦੇ ਕਾਰਨ, ਇੰਟਰਨੈਟ ਯੁੱਗ ਦੇ ਕਾਰਨ।
ਜੀ।
ਅੱਜ ਆਪਾਂ ਗੱਲ ਕਰਾਂਗੇ ਉਹਦੀ।
ਜੀ।
ਸ਼ੁਰੂਆਤ ਕਰਦੇ ਹਾਂ, ਤੁਸੀਂ ਮੈਨੂੰ ਦੱਸੋ ਤੁਹਾਡਾ ਕੀ ਕਹਿਣਾ ਇਸ ਟੌਪਿਕ ਨੂੰ ਲੈ ਕੇ? ਜਿਵੇਂ ਤੁਸੀਂ ਕਿਹਾ ਕਿ ਇੱਕ ਬਹੁਤ ਸੋਹਣਾ ਟੌਪਿਕ ਆਪਾਂ ਚੂਜ਼ ਕੀਤਾ, ਤੁਸੀਂ ਕਿੱਦਾਂ ਇੱਕ ਸ਼ੁਰੂਆਤ ਕਰੋਗੇ ਇਸ ਟੌਪਿਕ ਲਈ?
ਇਸ ਟੌਪਿਕ ਲਈ ਇਹ ਆ ਕਿ ਜਿਵੇਂ ਅਹ ਮਨੁੱਖ ਦਾ ਜਨਮ ਹੁੰਦਾ ਤਾਂ ਉਸਨੂੰ ਗਿਆਨ ਦੀ ਪ੍ਰਾਪਤੀ ਹੈ ਜਿਹੜੀ ਉਹ ਘਰ ਤੋਂ ਸ਼ੁਰੂ ਹੋ ਜਾਂਦੀ ਹੈ। ਪਹਿ ਕਿਹਾ ਮੰਨਿਆ ਜਾਂਦਾ ਕਿ ਮਾਂ ਉਹਦੀ ਪਹਿਲੀ ਟੀਚਰ ਹੁੰਦੀ ਹੈ।
ਬਿਲਕੁਲ।
ਇਹ ਅਸੀਂ ਕਹਿ ਦਿੰਨੇ ਆ, ਪਰ ਜਦੋਂ ਬੱਚਾ ਸਕੂਲ ਜਾਣ ਲੱਗਦਾ, ਉਹ ਉਹ ਵਿਦਿਆਰਥੀ ਬਣਦਾ, ਤਾਂ ਉਹਦੀਆਂ ਡਿਗਰੀਆਂ ਤੇ ਉਹਦੇ ਨੰਬਰਾਂ ਤੇ ਫੋਕਸ ਕਰਦੇ ਹਾਂ ਆਪਾਂ, ਤਾਂ ਫਾਰਮਲ ਐਜੂਕੇਸ਼ਨ ਜ਼ਰੂਰੀ ਆ, ਲੇਕਿਨ ਇਨਫਾਰਮਲ ਐਜੂਕੇਸ਼ਨ ਆ ਜਿਹੜੀ ਉਹ ਘਰ ਤੋਂ ਸ਼ੁਰੂ ਹੋ ਜਾਂਦੀ, ਉਹਦੇ ਜਨਮ ਤੋਂ ਵੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ।
ਕਿਉਂਕਿ ਅਹ, ਜਿਹੜੇ ਨਾ ਯੂਨੀਵਰਸਿਟੀ ਆਫ ਵਾਸ਼ਿੰਗਟਨ ਦੀ ਖੋਜ ਆ ਕਿ ਜਦੋਂ ਬੱਚਾ ਪੰਜ ਮਹੀਨਿਆਂ ਦਾ ਗਰਭ ਹੁੰਦਾ ਤਾਂ ਉਹ ਉਹਨੂੰ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ। ਉਹ ਹਰ ਗੱਲ ਬੜੇ ਧਿਆਨ ਨਾਲ ਸੁਣਦਾ, ਪਰ ਉਹ ਬੋਲਦਾ ਤਾਂ ਜਨਮ ਤੋਂ ਬਾਅਦ ਆ।
ਬਿਲਕੁਲ।
ਤੇ ਇਸ ਤਰ੍ਹਾਂ ਇਨਫਾਰਮਲ ਐਜੂਕੇਸ਼ਨ ਜਿਹੜੀ ਆ ਉਹ ਗਰਭ ਗਰਭ ਅਵਸਥਾ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ।
ਤਾਂ ਹੀ ਕਰਕੇ ਜਿਹੜਾ ਬੱਚਾ ਹੈ ਉਹ ਚ ਕਈ ਗੁਣ ਮਾਂ ਦੇ ਤੇ ਆਪਦੇ ਕਹਿ ਸਕਦੇ ਪਿਤਾ ਜੀ ਆਉਂਦੇ ਨੇ, ਕਿਉਂਕਿ ਜੋ ਦੇਖਦਾ, ਜੋ ਮਾਂ ਨੂੰ ਸ਼ੌਂਕ ਹੁੰਦਾ ਹੈ ਜਾਂ ਪਿਤਾ ਜੀ ਨੂੰ ਸ਼ੌਂਕ ਹੁੰਦਾ, ਉਹ ਬੱਚਿਆਂ ਤੱਕ ਜ਼ਰੂਰ ਜਾਂਦਾ ਕਿਤੇ ਨਾ ਕਿਤੇ।
ਹਾਂਜੀ। ਜੀ। ਜੀ।
ਜੇ ਆਪਾਂ ਗੱਲ ਕਰੀਏ ਕਿ ਤੁਹਾਨੂੰ ਕੀ ਲੱਗਦਾ ਹੈ ਵੀ ਸਕੂਲ ਜਾਂ ਕਾਲਜ ਨੂੰ ਕਿੰਨਾ ਕੁ ਰੋਲ ਹੈ ਅਗਰ ਇਨਫਾਰਮਲ ਐਜੂਕੇਸ਼ਨ ਉਹਨਾਂ ਨੇ ਅੱਗੇ ਲੈ ਕੇ ਜਾਣਾ ਹੋਵੇ?
ਕਾਲਜ ਦਾ ਬਹੁਤ ਵੱਡਾ ਰੋਲ ਆ, ਕਿਉਂਕਿ ਉੱਥੇ ਜਦੋਂ ਵਿਦਿਆਰਥੀ ਪਹੁੰਚਦੇ ਆ ਸਕੂਲ ਵਿੱਚੋਂ ਜਿਹੜੀ ਫਾਰਮਲ ਐਜੂਕੇਸ਼ਨ ਲੈ ਕੇ, ਉਹਨਾਂ ਨੂੰ ਇੱਕ ਕਰਿਕੂਲਮ ਐਕਟੀਵਿਟੀਜ਼ ਕਰਵਾਈ, ਕਰਿਕੂਲਰ ਜਿਹੜਾ ਹੁੰਦਾ ਉਹਨਾਂ ਦੇ ਵਿੱਚ ਸਿਲੇਬਸ ਤੋਂ ਬਾਹਰ ਦੀਆਂ ਐਕਟੀਵਿਟੀਜ਼ ਕਰਨ ਦਾ, ਆਪਣੇ ਆਪ ਪੜ੍ਹਨ ਦਾ, ਸੈਲਫ ਸਟੱਡੀ ਕਰਨ ਦਾ ਇੱਕ ਮੌਕਾ ਮਿਲਦਾ ਕਾਲਜ ਵਿੱਚ ਜਾ ਕੇ। ਇਸ ਕਰਕੇ ਉਹ ਬੜਾ ਵੱਡਾ ਰੋਲ ਅਦਾ ਕਰਦੇ ਆ ਕਾਲਜ, ਯੂਨੀਵਰਸਿਟੀਆਂ। ਜਿੰਨੇ ਵੀ ਸਾਡੇ ਸਮਾਜ ਵਿੱਚ ਕਲਾਕਾਰ ਨੇ, ਉਹ youth festival ਦੀ ਦੇਣ ਆ। ਇਹ ਇਨਫਾਰਮਲ ਐਜੂਕੇਸ਼ਨ ਹੀ ਇੱਕ ਤਰ੍ਹਾਂ ਨਾਲ, ਚਾਹੇ ਉਹਦਾ ਇੱਕ ਕਰਿਕੂਲਮ ਹੁੰਦਾ, ਪਰ ਫਿਰ ਵੀ ਇਹ ਇਨਫਾਰਮਲ ਐਜੂਕੇਸ਼ਨ ਦਾ ਹਿੱਸਾ।
ਬਿਲਕੁਲ। ਫਿਰ ਤੁਹਾਨੂੰ ਲੱਗਦਾ ਵੀ ਜੋ ਤੁਸੀਂ ਕਿਹਾ ਵੀ ਕਾਲਜ ਦਾ ਇੱਕ ਬਹੁਤ ਵੱਡਾ ਹੱਥ ਹੈ, ਕਿ ਸਕੂਲ ਵਿੱਚ ਵੀ ਸ਼ੁਰੂ ਕਰ ਦੇਣਾ ਚਾਹੀਦਾ ਥੋੜਾ ਬਹੁਤ?
ਹਮ। ਅ ਜੀ, ਪਹਿਲਾਂ ਜਿਵੇਂ ਅ, ਸ਼ਨੀਵਾਰ ਹੁੰਦਾ ਸੀ ਨਾ, ਤਾਂ ਸਕੂਲਾਂ ਵਿੱਚ ਫ- ਬਾਲ ਸਭਾ ਹੁੰਦੀ ਸੀ।
ਬਿਲਕੁਲ।
ਬਾਲ ਸਭਾ ਜਿਹੜੀ ਹੁੰਦੀ ਸੀ, ਉਹਦੇ 'ਚ ਬੱਚੇ ਸਾਹਿਤ ਨਾਲ ਜੁੜਦੇ ਸੀ ਤੇ ਉਹਨਾਂ ਦੀ ਸ਼ਖਸੀਅਤ ਵਿੱਚ ਨਿਖਾਰ ਆਉਂਦਾ ਸੀ। ਤੇ ਹੁਣ ਉਹ ਜਿਹੜੀਆਂ ਜਦੋਂ ਬੰਦ ਹੋ ਗਈਆਂ ਤੇ ਬੱਚੇ ਸਿਰਫ ਫੋਨਾਂ ਤੇ ਹੋ ਗਏ। ਆਪਾਂ ਬੱਚਿਆਂ ਨੂੰ ਦੋਸ਼ ਦਿੰਦੇ ਹਾਂ ਵੀ ਉਹ ਫੋਨ ਯੂਜ਼ ਕਰਦੇ ਆ, ਫੋਨ ਵੱਡੇ ਕਿਹੜਾ ਨਹੀਂ ਯੂਜ਼ ਕਰਦੇ, ਵੱਡੇ ਵੀ ਯੂਜ਼ ਕਰਦੇ ਆ, ਤੇ ਉਹਨਾਂ ਨੂੰ ਦੇਖ ਕੇ ਬੱਚਿਆਂ ਨੇ ਤਾਂ ਨ- ਨਕਲ ਨਾਲ ਹੀ ਸਿੱਖਣਾ।
ਬਿਲਕੁਲ। ਮੈਮ, ਜਿਵੇਂ ਤੁਸੀਂ ਗੱਲ ਕੀਤੀ ਵੀ ਬਾਲ ਸਭਾ ਹੁੰਦੀ ਸੀ ਸਕੂਲਾਂ ਦੇ ਵਿੱਚ, ਸਾਰਾ ਸਿਸਟਮ ਚਲੋ ਹੁਣ ਘਟਦਾ ਵੀ ਜਾ ਰਿਹਾ, ਬਟ ਇੱਕ ਕੁਐਸਚਨ ਮੇਰੇ ਮਾਈਂਡ ਦੇ ਵਿੱਚ ਇਹ ਆਇਆ, ਜਿਹੜਾ ਡਿਗਰੀ ਸਿਸਟਮ ਹੈ ਵੀ ਬੱਚਿਆਂ ਨੂੰ ਸਿਰਫ ਡਿਗਰੀਆਂ ਤੱਕ ਸੀਮਿਤ ਰੱਖਿਆ ਜਾ ਰਿਹਾ, ਪਰਸੈਂਟੇਜ ਤੱਕ ਸੀਮਿਤ ਰੱਖਿਆ ਜਾ ਰਿਹਾ, ਹੁਣ ਤਾਂ ਕਾਲਜਸ ਵਿੱਚ ਵੀ ਕਿਤੇ ਨਾ ਕਿਤੇ ਜਾ ਰਿਹਾ, ਕਿ ਬੱਚੇ ਦੀ ਜਿਹੜੀ ਇੱਕ ਕ੍ਰਿਟੀਕਲ ਥਿੰਕਿੰਗ ਹੈ, ਜਿਵੇਂ ਆਪਾਂ ਕਹਿੰਦੇ ਹਾਂ ਸੋਚਣ ਦੀ ਸ਼ਕਤੀ, ਜਿਵੇਂ ਕਲਾ ਦੀ ਸੋਚ, ਹੁਣ ਜਿਵੇਂ ਦੇਖੋ ਕਿਸੇ ਨੇ ਗਾਣਾ ਗਾਣਾ, ਗਾਣਾ ਗਾਣਾ ਗਾਉਣ ਲਈ, ਗਾਣਾ ਕੰਪੋਜ਼ ਕਰਨ ਲਈ ਵੀ ਕਲਾ ਦੀ ਜ਼ਰੂਰਤ ਹੈ, ਜੋ ਕਿ ਡਿਗਰੀਆਂ ਤੋਂ ਨਹੀਂ ਆਣੀ, ਜੋ ਕਿ ਇੱਕ ਆਪਾਂ ਕਹਿੰਦੇ ਹਾਂ ਸ਼ਾਂਤ ਬੰਦਾ ਬਹਿੰਦਾ, ਥੋੜੀ ਦੇਰ ਲਈ ਸੋਚਦਾ, ਕੁਛ ਨਵਾਂ ਕਲਾ ਲਿਆਉਣ ਦੀ ਕਰਦਾ।
ਹਮ। ਜੀ। ਹਮ। ਜੀ। ਹਮ।
ਤਾਂ ਇਹੀ ਕਹਿਣਾ ਚਾਹੁੰਦੀ ਹਾਂ ਮੈਂ ਵੀ ਕੀ ਜਿਹੜੀ ਸਾਡੀ ਫਾਰਮਲ ਐਜੂਕੇਸ਼ਨ ਹੈ, ਜਿਹੜੀ ਡਿਗਰੀਆਂ ਤੱਕ ਸੀਮਿਤ ਹੈ, ਉਹ ਬੱਚਿਆਂ ਦੀ ਜਿਹੜੀ ਉਹ ਵਾਲੀ ਥਿੰਕਿੰਗ ਹੈ, ਕ੍ਰਿਟੀਕਲ ਥਿੰਕਿੰਗ ਹੈ, ਉਸ ਨੂੰ ਖਤਮ ਕਰਦੀ ਜਾ ਰਹੀ ਹੈ?
ਕਿਸੇ ਹੱਦ ਤੱਕ ਹੈਗਾ, ਅਹ ਪੂਰੇ ਤਾਂ ਨਹੀਂ ਕਹਿ ਸਕਦੇ, ਪਰ ਕਿਸੇ ਹੱਦ ਤੱਕ ਹੈ, ਕਿਉਂਕਿ ਅਮ, ਬੱਚੇ ਦੇ ਕੋਲੇ ਇੱਕ ਸਮੇਂ ਦੀ ਸੀਮਾ ਹੁੰਦੀ ਹੈ ਜਿਸ ਦੇ ਵਿੱਚ ਉਹਨੇ ਪੇਪਰ ਦੇਣਾ ਹੁੰਦਾ, ਉਹਦੇ ਇਵੈਲੂਏਸ਼ਨ ਹੋਣੀ ਹੁੰਦੀ ਆ ਤੇ ਉਹਦੇ ਤੇ ਬੇਸ ਉਹਨੂੰ ਨੌਕਰੀ ਮਿਲਣੀ ਹੁੰਦੀ ਆ।
ਹੂੰ।
ਤੇ ਉਹਦੇ ਜੇ ਰਚਨਾਤਮਕਤਾ ਉਹਦੇ ਵਿੱਚ ਜਾਗਰਿਤ ਹੁੰਦੀ ਵੀ ਆ, ਤਾਂ ਮਾਪੇ ਇਹੀ ਕਹਿੰਦੇ ਆ, ਤੂੰ ਪਹਿਲਾਂ ਪੜ੍ਹ ਲਾ, ਫੇਰ ਕੁਛ ਕਰ ਲਈ।
ਹੂੰ।
ਤੇ ਜਦ ਤੱਕ ਉਹ ਪੜ੍ਹ ਕੇ ਉਹ ਡਿਗਰੀਆਂ ਲੈ ਕੇ ਆਪਣੇ ਪੈਰਾਂ ਸਿਰ ਹੁੰਦਾ, ਤਦ ਤੱਕ ਉਹਦੀ ਕ੍ਰੀਏਟੀਵਿਟੀ ਮਰ ਚੁੱਕੀ ਹੁੰਦੀ ਹੈ।
ਬਿਲਕੁਲ। ਹੂੰ।
ਤੇ ਇਸ ਕਰਕੇ ਕਿਸੇ ਹੱਦ ਤੱਕ ਇਹ ਗੱਲ ਠੀਕ ਵੀ ਹੈ।
ਬਿਲਕੁਲ। ਮੇਰਾ ਵੀ ਇੱਕ ਦਿਮਾਗ 'ਚ ਇੱਕਦਮ ਆਇਆ ਵੀ ਕਈ ਕਿਤੇ ਨਾ ਕਿਤੇ ਪੇਰੈਂਟਸ ਵੀ ਇਸ ਚੀਜ਼ ਦੇ ਉਹ ਆਪਾਂ ਕਹਿ ਸਕਦੇ ਆ ਵੀ ਕਰ ਦਿੰਦੇ ਆ ਬੱਚਿਆਂ ਨੂੰ ਵੀ ਜਦੋਂ ਉਹਨਾਂ ਦਾ ਮੌਕਾ ਹੁੰਦਾ ਕਲਾ ਨੂੰ ਉਜਾਗਰ ਕਰਨ ਦਾ, ਤੇ ਉਦੋਂ ਉਹ ਡਿਗਰੀਆਂ ਤੱਕ ਤੇ ਨੰਬਰਾਂ ਤੱਕ ਰਹਿ ਜਾਂਦੇ ਨੇ, ਤੇ ਫਿਰ ਬੱਚੇ ਦਾ ਸੁਪਨਾ ਵੀ ਮਰ ਜਾਂਦਾ ਕਿਤੇ ਨਾ ਕਿਤੇ ਜੋ ਕਰਨਾ ਚਾਹੁੰਦਾ।
ਹਾਂ, ਉਦੋਂ ਜੀ। ਬਿਲਕੁਲ ਜੀ, ਹਾਂਜੀ।
ਤੇ ਜਿਹੜਾ ਜੌਬ ਹੈ, ਮੈਂ ਇੱਕ ਇੱਥੇ ਕੁਐਸਚਨ ਪੁੱਟ ਕਰਨਾ ਚਾਹੂੰਗੀ ਵੀ ਕਈ ਵਾਰ ਆਪਾਂ ਦੇਖੋ ਹਰ ਕਲਾ ਨੂੰ ਨਿਖਾਰਨ ਲਈ ਸਮਾਂ ਚਾਹੀਦਾ, ਤੇ ਘਰਦਿਆਂ ਦਾ ਪ੍ਰੈਸ਼ਰ ਹੁੰਦਾ ਪੈਸਾ ਕਮਾ ਕੇ ਲੈ ਕੇ ਆਓ, ਜੇ ਮੁੰਡਾ ਹੈ ਤਾਂ ਵੀ, ਜੇ ਕੁੜੀ ਹੈ ਤਾਂ ਉਸਤੇ ਹੋਰ ਬਹੁਤ ਪ੍ਰੈਸ਼ਰ ਹੁੰਦੇ ਆ, ਤਾਂ ਵੀ ਇਹ ਵੀ ਇੱਕ ਰੀਜ਼ਨ ਹੈ ਵੀ ਬੱਚੇ ਦੀ ਕਲਾ ਮਰ ਜਾਂਦੀ ਹੈ।
ਜੀ। ਜੀ। ਬਿਲਕੁਲ ਹੁੰਦਾ ਜੀ। ਪੇਰੈਂਟਸ ਜਿਵੇਂ ਬੱਚਾ ਅਮ, ਬਚਪਨ 'ਚ ਹੀ ਹੁੰਦਾ, ਉਹਦੇ ਤੋਂ ਪੁੱਛਦੇ ਆ ਕੀ ਬਣੇਗਾ, ਤਾਂ ਉਹਨੂੰ ਡਾਕਟਰ, ਇੰਜੀਨੀਅਰ ਇਹੀ ਰੱਟ- ਰੱਟਾ ਲਗਵਾਇਆ ਹੁੰਦਾ ਵੀ ਇਹੀ ਬਣਨਾ।
ਹੂੰ।
ਉਹਦੇ ਅੰਦਰ ਕ੍ਰੀਏਟੀਵਿਟੀ ਨੂੰ ਬਾਹਰ ਕੱਢਣ ਦਾ ਮੌਕਾ ਉਹਨਾਂ ਨੂੰ ਦਿੱਤਾ ਹੀ ਨਹੀਂ ਜਾਂਦਾ।
ਹੂੰ, ਬਿਲਕੁਲ।
ਜੀ।
ਤੇ ਮੈਮ, ਜੇ ਕ੍ਰੀਏਟੀਵਿਟੀ ਬੱਚੇ ਦੀ ਕੱਢਣੀ ਹੋਵੇ, ਉਹਦੇ ਲਈ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਉਹਦੇ ਲਈ ਪੇਰੈਂਟਸ ਨੂੰ ਪਹਿਲਾਂ ਤਾਂ ਘਰ ਦਾ ਜਿਹੜਾ ਐਨਵਾਇਰਮੈਂਟ ਆ, ਕੁਆਲਿਟੀ ਟਾਈਮ ਸਪੈਂਡ ਕਰਨਾ ਚਾਹੀਦਾ ਬੱਚੇ ਦੇ ਨਾਲ। ਉਹਦੇ ਜਿੰਨਾ ਜਿਹੜਾ ਬੋਲ ਰਿਹਾ, ਕੁਐਸਚਨ ਕਰ ਰਿਹਾ, ਪੇਰੈਂਟਸ ਨੂੰ ਸਵਾਲ ਕਰ ਰਿਹਾ, ਉਹਨੂੰ ਚੁੱਪ ਨਹੀਂ ਕਰਾਉਣਾ ਚਾਹੀਦਾ। ਉਹਦੇ ਸਵਾਲਾਂ ਵਿੱਚ ਬੜਾ ਕੁਛ ਹੁੰਦਾ ਤੇ ਜੇ ਉਹਦਾ ਦੋਸਤਾਂ ਨਾਲ, ਸਕੂਲ ਦੇ ਦੋਸਤਾਂ ਨਾਲ ਗੱਲ ਕਰਦਾ, ਤਾਂ ਉਹ ਗੱਲਾਂ ਉਹਦੀਆਂ ਧਿਆਨ ਨਾਲ ਸੁਣਨੀਆਂ ਚਾਹੀਦੀਆਂ। ਉਹਦੀਆਂ ਗੱਲਾਂ ਵਿੱਚੋਂ ਹੀ ਪੇਰੈਂਟਸ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਜਿਹੜੀ ਰੁਚੀ ਆ ਜਾਂ ਰੁਝਾਨ ਆ ਜਾਂ ਇਹਦੇ ਜਿਹੜੇ ਸੈਲਫ ਮੋਟੀਵੇਟ ਹੋ ਕੇ ਕੰਮ ਕਰਨਾ ਚਾਹੁੰਦਾ ਉਹ ਕਿਹੜਾ, ਕਿਉਂਕਿ ਬੱਚੇ ਦੇ ਕਈ ਮਤਲਬ ਤਰ੍ਹਾਂ ਦੀਆਂ ਉਹਦੀਆਂ ਰੁਚੀਆਂ ਹੁੰਦੀਆਂ ਬਚਪਨ ਵਿੱਚ, ਲੇਕਿਨ ਉਹਦੇ ਹੌਲੀ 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 ਜਿਹੜੇ ਪੇਰੈਂਟਸ ਆ ਜੇ ਧਿਆਨ ਦੇਣ, ਬਰੀਕੀ ਨਾਲ ਉਹਦੇ ਉਹਦੀ ਪਰਵਰਿਸ਼ ਵੱਲ ਧਿਆਨ ਦੇਣਗੇ, ਤਾਂ ਉਹਦੀ ਜਿਹੜੀ ਕ੍ਰੀਏਟੀਵਿਟੀ ਆ ਉਹਨੂੰ ਬਾਹਰ ਕੱਢਣਗੇ, ਤਾਂ ਉਹਦੀ ਜਿਹੜੀ ਐਨਰਜੀ ਆ ਉਹ ਚੈਨਲਾਈਜ਼ ਹੋਏਗੀ।
ਹੂੰ
ਜੇ ਉਹਨੂੰ ਬਹੁਤ ਪਾਸੇ ਨਹੀਂ ਉਹਦਾ ਧਿਆਨ ਦਿਵਾਉਣਾ ਚਾਹੀਦਾ, ਠੀਕ ਆ, ਆਲ ਰਾਊਂਡ ਡਿਵੈਲਪਮੈਂਟ ਲਈ ਉਹਨੂੰ ਕਰਨਾ ਚਾਹੀਦਾ, ਪਰ ਇੱਕ ਤੇ ਫੋਕਸ ਇੱਕ ਏਜ ਲਿਮਿਟ ਤੋਂ ਬਾਅਦ, ਚੌਦਾਂ ਸਾਲ ਤੋਂ ਬਾਅਦ ਉਹਦੇ ਜਿਹੜੀ ਰਚਨਾਤਮਕਤਾ ਉਹਨੂੰ ਨਿਖਾਰਨ ਵਾਸਤੇ ਪੇਰੈਂਟਸ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਆ।
ਬਿਲਕੁਲ। ਹੂੰ
ਟੀਚਰਸ ਤਾਂ ਕਰਦੇ ਹੀ ਆ, ਪਰ ਪੇਰੈਂਟਸ ਦਾ ਫਸਟ ਪ੍ਰਾਇਓਰਟੀ ਪੇਰੈਂਟਸ ਨੂੰ ਦੇਣੀ ਚਾਹੀਦੀ।
ਬਿਲਕੁਲ। ਬਿਲਕੁਲ, ਕਿਉਂਕਿ ਆਜ਼ਾਦੀ ਤਾਂ ਪੇਰੈਂਟਸ ਨੇ ਹੀ ਦੇਣੀ ਹੈ ਨਾ, ਕਿ ਜੇ ਉਹਨਾਂ ਨੇ ਕੁਝ ਕਲਾ 'ਚ ਜਾਣਾ ਹੈ ਤਾਂ ਉਹਦੇ ਲਈ ਇਨਵੈਸਟਮੈਂਟ ਵੀ ਪੇਰੈਂਟਸ ਕਰਦੇ ਆ ਤੇ ਟਾਈਮ ਵੀ ਪੇਰੈਂਟਸ ਹੀ ਕੱਢਦੇ ਨੇ, ਇਹ ਚੀਜ਼ ਹੈ।
ਹਾਂਜੀ ਜੀ ਜੀ ਬਿਲਕੁਲ।
ਇੱਕ ਇਹਦੇ ਵਿੱਚ ਆਪਾਂ ਪੁੱਛਾਂਗੇ ਵੀ ਫਾਰਮਲ ਐਜੂਕੇਸ਼ਨ ਤੇ ਇਨਫਾਰਮਲ ਐਜੂਕੇਸ਼ਨ ਜੇ ਬੱਚਿਆਂ ਨੇ ਇਕੱਠੀ ਜਾਣਾ ਹੋਵੇ ਵੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਵੀ ਨਾ ਹੋਵੇ ਤੇ ਜੋ ਉਹਨਾਂ ਦਾ ਟੈਲੈਂਟ ਹੈ ਉਹ ਵੀ ਨਾਲ ਨਾਲ ਰਵੇ, ਤੇ ਇਹ ਵੀ ਪਾਥ ਬੱਚਿਆਂ ਲਈ ਸਹੀ ਰਹੇਗਾ, ਲੇਕਿਨ ਉਹ ਬੱਚੇ ਮੈਨੇਜ ਕਿੱਦਾਂ ਕਰਨ?
ਜੀ ਜੀ ਜੀ। ਇਹ ਮੈਨੇਜ ਜਿਹੜਾ ਸਕੂਲ ਦਾ ਨਾ, ਆਪਾਂ ਸੁਖਪ੍ਰੀਤ ਜਦੋਂ ਅੱਠਵੀਂ ਜਾਂ ਨੌਵੀਂ ਵਿੱਚ ਵਿਦਿਆਰਥੀ ਜਾਂਦਾ ਸੀ, ਜਾਂ ਲੜਕੇ ਹੁੰਦੇ ਸੀ ਜਾਂ ਲੜਕੀਆਂ ਹੁੰਦੀਆਂ ਸੀ, ਤਾਂ ਉਹਨਾਂ ਨੂੰ ਇੱਕ ਸਮਾਂ ਹੁੰਦਾ ਸੀ ਵੀ ਉਹਨਾਂ ਦੇ ਤਿੰਨ ਜਾਂ ਚਾਰ ਮਹੀਨੇ ਉਹਨਾਂ ਕੋਲ ਹੁੰਦੇ ਸੀ।
ਹੂੰ ਬਿਲਕੁਲ।
ਤੇ ਜਦੋਂ ਉਹ ਕੋਈ ਜਿਹੜੀ ਆਪਣੇ ਘਰ ਦੇ ਕੰਮ ਜਿਵੇਂ ਸਿਲਾਈ ਕਢਾਈ ਸਿੱਖਦੀਆਂ ਸੀ, ਚਾਦਰਾਂ ਕੱਢਣੀਆਂ, ਬਾਗ ਫੁਲਕਾਰੀਆਂ ਕੱਢਣੀਆਂ ਜਾਂ ਘਰ ਦਾ ਘਰੇਲੂ ਜਿਹੜੇ ਕੰਮ ਆ ਉਹ ਸਿੱਖਣੇ, ਤੇ ਮੁੰਡਿਆਂ ਨੂੰ ਮਾਪੇ ਉੱਧਰ ਲਾ ਦਿੰਦੇ ਸੀ ਵੀ ਉਹਨੇ ਕੱਲ੍ਹ ਨੂੰ ਰੁਜ਼ਗਾਰ ਦੇ ਕਮਾਉਣਾ।
ਕੰਮ ਹੁੰਦੇ, ਬਿਲਕੁਲ। ਬਿਲਕੁਲ।
ਲੇਕਿਨ ਅੱਜ ਕੱਲ੍ਹ ਹੁਣ ਉਹਨਾਂ ਮੁੰਡੇ ਕੁੜੀਆਂ 'ਚ ਆਪਾਂ ਫਰਕ ਨਹੀਂ ਕਰਦੇ, ਮੁੰਡੇ ਵੀ ਕਮਾ ਸਕਦੇ, ਕੁੜੀਆਂ ਵੀ ਕਮਾ ਸਕਦੀਆਂ, ਪਰ ਬੈਲੈਂਸ ਕਿਵੇਂ ਰੱਖ ਸਕਦੇ ਆ ਕਿ ਆਪਾਂ ਕਹਿੰਦੇ ਆ ਵੀ ਟਾਈਮ ਨਹੀਂ ਹੈ ਸਾਡੇ ਕੋਲ, ਇਹੀ ਟਾਈਮ ਕਿਉਂਕਿ ਅਸੀਂ ਮੈਨੇਜ ਨਹੀਂ ਕਰਦੇ ਟਾਈਮ ਨੂੰ।
ਹੂੰ
ਜੇ ਕੋਈ ਕਲਾ ਦੇ ਵਾਲੇ ਪਾਸੇ ਜਾਣਾ ਤਾਂ ਮੈਂ ਤੁਹਾਨੂੰ ਇਸ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਬੈਸਟ ਯਾਦ ਕਰ ਲਈਏ।
ਹੂੰ
ਬੈਸਟ ਦਾ ਮਤਲਬ ਵੀ ਬਾਡੀ, ਈ ਦਾ ਮਤਲਬ ਐਨਰਜੀ, ਐਸ ਦਾ ਮਤਲਬ ਸਪੇਸ, ਟੀ ਦਾ ਮਤਲਬ ਟਾਈਮ। ਜੇ ਚਾਰੇ ਚੀਜ਼ਾਂ ਹੋਣਗੀਆਂ, ਬੈਲੈਂਸ ਹੋਣਗੀਆਂ, ਤਾਂ ਕਲਾ ਵੀ ਦੇ ਵਿੱਚ ਵੀ ਨਿਖਾਰ ਆਏਗਾ ਤੇ ਐਜੂਕੇਸ਼ਨ ਦੇ ਵਿੱਚ ਵੀ ਉਹਨੂੰ ਕੰਸੰਟ੍ਰੇਸ਼ਨ ਨਾਲ ਪੜ੍ਹੇਗਾ ਸਟੂਡੈਂਟ।
ਬਿਲਕੁਲ।
ਜੇ ਇਕੱਲਾ ਹੀ ਐਜੂਕੇਸ਼ਨ ਤੇ ਫੋਕਸ ਕਰੀ ਜਾਵਾਂਗੇ ਤਾਂ ਉਹਦੀ ਕ੍ਰੀਏਟੀਵਿਟੀ ਨਹੀਂ ਖਤਮ ਹੁੰਦੀ, ਉਹ ਐਜੂਕੇਸ਼ਨ ਤੋਂ ਵੀ ਪਛੜ ਜਾਏਗਾ, ਬੌਧਿਕ ਜਿਹੜੀ ਉਹਦੀ ਡਾਊਨਫਾਲ ਆਏਗਾ।
ਹੂੰ ਬਿਲਕੁਲ, ਤੁਸੀਂ ਜਿਹੜੀ ਗੱਲ ਕਹੀ ਵੀ ਇੱਕ ਸਮਾਂ ਹੁੰਦਾ ਸੀ ਜਦੋਂ ਘਰ ਦੇ ਮੁੰਡਿਆਂ ਨੂੰ ਕੰਮਕਾਜ, ਚਾਹੇ ਖੇਤੀਬਾੜੀ ਹੈ, ਚਾਹੇ ਦੁਕਾਨ ਹੈ, ਜਾਂ ਉਹਦੇ ਫਾਦਰ ਦਾ ਕੋਈ ਵੀ ਬਿਜ਼ਨਸ ਹੈ, ਉਹਨੂੰ ਲਗਾਇਆ ਜਾਂਦਾ ਸੀ।
ਹਾਂ
ਗੱਡੀ ਚਲਾਣੀ, ਸਕੂਟਰ ਸਿਖਾਉਣਾ, ਇਹ ਵੀ ਕਲਾ ਹੁੰਦੀ ਹੈ ਜਿਹੜੀ ਬੱਚਿਆਂ ਨੂੰ ਸਹੀ ਟਾਈਮ ਤੇ ਸਿਖਾਈ ਜਾਂਦੀ ਹੈ। ਤੇ ਕੁੜੀਆਂ ਨੂੰ ਬਾਗ ਫੁਲਕਾਰੀਆਂ, ਘਰ ਦੇ ਕੰਮ, ਸਬਜ਼ੀ।
ਜੀ।
ਇਹ ਗੱਲ ਮੈਨੂੰ ਆਪਣਾ ਪੂਰਾ ਨਾ ਸਮਾਂ ਯਾਦ ਆ ਗਿਆ ਵੀ ਸਾਡੇ ਟਾਈਮ 'ਚ ਵੀ ਸਾਨੂੰ ਕਦੋਂ ਸਬਜ਼ੀ ਬਣਾਉਣੀ ਹੈ, ਕੁਛ ਸਿਖਾਇਆ ਜਾਂਦਾ ਸੀ। ਬਟ ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ, ਅੱਜ ਦੇ ਟਾਈਮ ਦੇ ਵਿੱਚ ਹੈਂਡੀਕ੍ਰਾਫਟ ਤੇ ਕਿਤੇ ਨਾ ਕਿਤੇ ਸ਼ਹਿਰਾਂ ਵਿੱਚ ਤਾਂ ਬਹੁਤ ਜ਼ਿਆਦਾ ਇਹ ਚੀਜ਼ ਖਤਮ ਹੀ ਹੋ ਗਈ ਹੈ।
ਹਮ, ਜੀ।
ਹਰ ਘਰ ਵਿੱਚ ਪਹਿਲੇ ਦੇਖਿਆ ਸੀ ਹਰ ਕੁੜੀ ਨੂੰ ਸਿਲਾਈ ਕਢਾਈ ਆਉਂਦੀ ਹੀ ਸੀ, ਬਟ ਹੁਣ ਬੁਟੀਕ ਸਿਸਟਮ ਹੋ ਗਿਆ ਔਰ ਮੈਨੂੰ ਲੱਗਦਾ ਕੋਈ ਵੀ ਲੇਡੀਜ਼ ਅੱਜਕੱਲ੍ਹ ਇੰਟਰਸਟਿਡ ਵੀ ਹੈ।
ਜੀ।
ਉਹਦੇ ਦੋ ਰੀਜ਼ਨਸ ਹੋ ਸਕਦੇ ਆ, ਇੱਕ ਤਾਂ ਜਿਵੇਂ ਆਪਾਂ ਨਾਰਮਲੀ ਕਹਿ ਦਿੰਦੇ ਵੀ ਸਾਡੇ ਕੋਲ ਜੇ ਟਾਈਮ ਨਹੀਂ ਹੈਗਾ, ਦੂਜਾ ਹੈ ਇੰਟਰਸਟ ਨਹੀਂ ਹੈ ਕੁੜੀਆਂ ਦਾ।
ਜੀ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਚ
It's okay.
ਮਾਵਾਂ ਨਾ ਬਹੁਤ ਵੱਡਾ ਰੋਲ ਅਦਾ ਕਰ ਸਕਦੀਆਂ। ਜਦੋਂ ਮਾਵਾਂ ਹੀ ਫੋਨ ਤੇ ਲੱਗੀਆਂ ਰਹਿੰਦੀਆਂ ਤੇ ਜੇ ਬੇਟੀਆਂ ਉਹਨਾਂ ਤੋਂ ਕੁਝ ਸਿੱਖਣ ਦੀ, ਬੱਚਾ ਤਾਂ ਕਦੇ ਵੀ ਨਹੀਂ ਸਿੱਖਣਾ ਚਾਹੁੰਦਾ ਹੁੰਦਾ।
ਹੂੰ
ਬੱਚੇ ਦੇ ਵਿੱਚ ਉਹ ਤਾਂ ਪਹਿਲੇ ਦਿਨ ਸਕੂਲ ਵੀ ਨਹੀਂ ਜਾਣਾ ਚਾਹੁੰਦਾ ਹੁੰਦਾ, ਤੇ ਫਿਰ ਇੱਕ ਮਾਂ ਹੀ ਆ ਜਿਹੜੀ ਉਹਨੂੰ ਸਕੂਲ ਭੇਜਦੀ ਆ।
ਬਿਲਕੁਲ।
ਜੇ ਲੜਕਾ ਤਾਂ ਬਾਪ ਦਾ ਫਰਜ਼ ਬਣਦਾ ਕਿ ਉਹਨੂੰ ਉਸ ਪਾਸੇ ਉਹ ਦੇਖੇ, ਜੇ ਮਾਰਕੀਟ ਜਾਣਾ, ਬਾਜ਼ਾਰ ਜਾਣਾ, ਇਹ ਚੀਜ਼ਾਂ ਕਿਵੇਂ ਆਉਂਦੀਆਂ, ਕਿਸ ਤਰ੍ਹਾਂ ਖਰੀਦੀਆਂ ਜਾਂਦੀਆਂ, ਕਿਵੇਂ ਵੇਚਦੇ ਆ, ਕਿਵੇਂ ਜਿਹੜਾ ਤੁਹਾਡੇ ਕੋਲ ਮਨੀ, ਪਾਕਟ ਮਨੀ ਆ, ਉਹਨੂੰ ਉਹਦੇ ਤੋਂ ਵੱਧ ਤੁਸੀਂ ਖਰਚਾ ਨਹੀਂ ਕਰਨਾ, ਜਿੰਨਾ ਤੁਹਾਨੂੰ ਖਰਚਾ ਦਿੱਤਾ ਹੋਇਆ ਉਹਦੇ ਵਿੱਚ ਲਿਮਿਟ ਵਿੱਚ ਰਹਿਣਾ।
ਹੂੰ ਹੂੰ
ਇਹਨਾਂ ਗੱਲਾਂ ਨਾਲ।
ਬਿਲਕੁਲ, ਗੱਲ ਤੁਹਾਡੀ ਸਹੀ ਹੈ ਵੀ ਮਾਂ ਮਦਰ ਹੀ ਹੈ ਜਿਹੜੀ ਬੱਚਿਆਂ ਨੂੰ ਉਹ ਜਿਹੜੀ ਚੈਨਲਾਈਜ਼ ਕਰ ਸਕਦੇ ਐਨਰਜੀ ਨੂੰ, ਕਿਉਂਕਿ ਅਗਰ ਮਦਰ ਹੀ ਕਹਿ ਦੇਵੇ ਕੋਈ ਨਾ ਪੁੱਤ ਬਾਅਦ 'ਚ ਹੋਏਗਾ ਤਾਂ ਕੋਈ ਨਾ, ਆਪੇ ਬੁਟੀਕ ਬਹੁਤ ਨੇ, ਸਿੰਦੀਆਂ ਰਹਿਣਗੀਆਂ।
ਹਾਂਜੀ।
ਬਟ ਉਹ ਅੱਜ ਕੱਲ੍ਹ ਇਹ ਖੁਦ ਮਦਰਸ ਦਾ ਵੀ ਕੋਈ ਨਾ ਪੁੱਤ ਪੜ੍ਹ ਲੈ, ਪੈਸਾ ਆਏਗਾ ਤਾਂ ਸਭ ਕੁਝ ਹੋ ਜਾਏਗਾ।
ਹਾਂਜੀ। ਜੀ।
ਮਤਲਬ ਅਸੀਂ ਹੀ ਜਨਰੇਸ਼ਨ ਹੈ ਜਿਹੜੀ ਬੱਚੇ ਦੀ ਅਗਲੀ ਜਨਰੇਸ਼ਨ ਨੂੰ ਖਤਮ ਕਰ ਰਹੇ ਹਾਂ ਉਹਨਾਂ ਦੇ ਟੈਲੈਂਟ ਨੂੰ, ਹਨਾ?
ਹਾਂਜੀ, ਬਿਲਕੁਲ ਬਿਲਕੁਲ। ਮਾਂ ਮਾਂ ਬਾਪ ਨੇ ਇਹ, ਮੈਂ ਹਰੇਕ ਮਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਮਾਂ ਚਾਹੇ ਬਾਪ ਆ, ਤੁਹਾਡੇ ਬੱਚੇ ਲਈ ਦੁਨੀਆ ਵਿੱਚ ਉਹਨੇ ਸਰਵਾਈਵ ਕਰਨਾ, ਉਹਨੇ ਘਰ 'ਚ ਨਹੀਂ ਰਹਿਣਾ। ਘਰੇ ਤੁਸੀਂ ਜਿੰਨਾ ਮਰਜ਼ੀ ਉਹਨੂੰ ਲਾਡ ਪਿਆਰ ਦਿੱਤਾ ਤੇ ਬਾਹਰ ਲੋਕਾਂ ਨੇ ਲਾਡ ਪਿਆਰ ਨਹੀਂ ਦੇਣਾ ਉਹਨੂੰ।
ਹੂੰ
ਉਹਨਾਂ ਨੂੰ ਜਿੱਥੇ ਉਹਨੇ ਕੰਮ ਕਰਨਾ, ਉਹਨੂੰ ਉਹਦੇ ਹੱਡਾਂ ਵਿੱਚੋਂ ਦੀ ਨਿਕਲਣਾ, ਫਿਰ ਉਹ ਮਾਂ ਬਾਪ ਦੀਆਂ ਉਹ ਗੱਲਾਂ ਵੀ ਯਾਦ ਆਉਣਗੀਆਂ, ਫਿਰ ਉਹ ਰੋਂਦਾ ਵੀ ਮੈਂ ਤਾਂ ਆਪਦਾ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਂਦਾ ਸੀ ਤੇ ਇੱਥੇ ਮੈਨੂੰ ਕੰਮ ਕਰਨਾ ਪੈਂਦਾ।
ਬਿਲਕੁਲ ਬਿਲਕੁਲ। ਇਹ ਇਹ ਵੀ ਕਿਤੇ ਨਾ ਕਿਤੇ ਵਿਆਹੁਤਾ ਜ਼ਿੰਦਗੀ 'ਚ ਵੀ ਇਹ ਚੀਜ਼ ਆ ਜਾਂਦੀ ਹੈ, ਜਦੋਂ ਕੁੜੀਆਂ ਨੂੰ ਪਹਿਲੇ ਓਵਰ ਪੈਂਪਰਡ ਕੀਤਾ ਜਾਂਦਾ ਮਾਵਾਂ ਵੱਲੋਂ, ਫਿਰ ਦੇਖੋ ਉੱਥੇ ਜਾ ਕੇ ਤਾਂ ਦੂਜੇ ਘਰ ਜਾ ਕੇ ਤਾਂ ਤੁਸੀਂ ਇਹ ਚੀਜ਼ ਐਕਸਪੈਕਟ ਨਹੀਂ ਕਰ ਸਕਦੇ।
ਬਿਲਕੁਲ।
ਠੀਕ ਹੈ, ਤੁਹਾਨੂੰ ਲੱਖ ਪਿਆਰ ਕੋਈ ਕਰ ਸਕਦਾ, ਬਟ ਤੁਹਾਨੂੰ ਆਪਣਾ ਕੰਮ ਖੁਦ ਕਰਨਾ ਹੀ ਪਏਗਾ।
ਨਹੀਂ ਕਰ ਸਕਦੇ। ਜੀ।
ਇਹ ਚੀਜ਼ਾਂ ਅਗਰ ਮਾਵਾਂ ਬੱਚਿਆਂ ਨੂੰ ਪਹਿਲੇ ਤੋਂ ਹੀ ਪਾ ਕੇ ਰੱਖਣ ਤੇ ਜਿਹੜੇ ਰਿਸ਼ਤਿਆਂ ਵਿੱਚ ਅੱਜ ਕੱਲ੍ਹ ਦਰਾਰਾਂ ਆ ਰਹੀਆਂ ਨੇ ਜਾਂ ਕੁੜੀਆਂ ਨੂੰ ਔਖਾ ਹੁੰਦਾ ਵਿਆਹ ਕਰਾਉਣਾ ਜਾਂ ਕੁਝ ਵੀ, ਤਾਂ ਉਹ ਚੀਜ਼ ਬਿਲਕੁਲ ਸਹੀ ਜਾਏਗੀ, ਕਿਉਂਕਿ ਪਹਿਲੇ ਮਾਵਾਂ ਘਰੇ ਹੀ ਕੁੜੀਆਂ ਨੂੰ ਇਹ ਚੀਜ਼ ਸਿਖਾਈਆਂ ਜਾਂਦੀਆਂ ਸੀ ਕਿ ਤੁਸੀਂ ਜਦੋਂ ਨਵੇਂ ਘਰ ਜਾਣਾ ਹੈ ਤਾਂ ਤੁਹਾਨੂੰ ਸਾਰਾ ਕੰਮ ਪਹਿਲੇ ਹੀ ਆਉਣਾ ਚਾਹੀਦਾ ਹੈ, ਕੰਮ ਕਰਨਾ ਪਏਗਾ।
ਜੀ।
ਬਟ ਹੁਣ ਥੋੜਾ ਤੁਹਾਨੂੰ ਪਤਾ ਹੈ ਮਾਵਾਂ ਹੀ ਸੀਖ ਕੁਛ ਹੋਰ ਦੇ ਕੇ ਜਾਂਦੀਆਂ ਨੇ ਕੁੜੀਆਂ ਨੂੰ, ਜਿਹਦੇ ਕਰਕੇ ਅੱਜ ਕੱਲ੍ਹ ਘਰਾਂ ਵਿੱਚ ਥੋੜੀ ਪ੍ਰੋਬਲਮ ਆ ਰਹੀ ਹੈ।
ਹਾਂ ਜੀ। ਹਾਂਜੀ।
ਆਪਾਂ ਟੌਪਿਕ ਤੋਂ ਥੋੜਾ ਡਾਇਵਰਟ ਬੇਸ਼ੱਕ ਹੋ ਗਿਆ, ਬਟ ਇਹ ਅੱਜ ਦਾ ਟਾਈਮ ਦਾ ਬਹੁਤ ਵੱਡਾ ਮੁੱਦਾ।
ਜੀ, ਨਹੀਂ, ਇਹ ਵੀ ਗੈਰ ਰਸਮੀ ਸਿੱਖਿਆ ਦੇ ਨਾਲ ਆਪਾਂ ਜੋੜ ਸਕਦੇ ਹਾਂ ਇਹਨੂੰ। ਪਹਿਲਾਂ ਕਹਿੰਦੇ ਸੀਗੇ ਕੁੜੀਆਂ ਜਦੋਂ ਪੜ੍ਹੀਆਂ ਨਹੀਂ ਸੀ ਹੁੰਦੀਆਂ ਤਾਂ ਉਹਨੂੰ ਇਹੀ ਕਿਹਾ ਜਾਂਦਾ ਸੀ ਵੀ ਤੂੰ ਸੱਸ ਮੂਹਰੇ ਜਾਣਾ, ਮੈਂ ਹੁਣ ਅੱਜ ਜੇ ਕਹਿ ਦਈਏ ਕਿ ਜਿੱਥੇ ਤੁਸੀਂ ਜੌਬ ਕਰਦੇ ਹੋ, ਉੱਥੇ ਪਤਾ ਨਹੀਂ ਕਿੰਨੀਆਂ ਸੱਸਾਂ ਹੁੰਦੀਆਂ।
ਬਿਲਕੁਲ। Got it. ਬਿਲਕੁਲ, ਇਹ ਗੱਲ ਬਿਲਕੁਲ ਸੱਚ ਹੈ ਵੀ ਆਪਾਂ ਨੂੰ ਮਾਈਂਡ ਜਿਹੜਾ ਬੱਚਿਆਂ ਦਾ ਉਹ ਪ੍ਰਿਪੇਅਰ ਹੀ ਨਹੀਂ ਕੀਤਾ ਜਾ ਰਿਹਾ।
ਸਾਰੇ ਨੇ।
ਉਹਨਾਂ ਨੂੰ ਲਗਜ਼ਰੀ ਲਾਈਫ ਇੰਨੀ ਜ਼ਿਆਦਾ ਦਿੱਤੀ ਜਾ ਰਹੀ ਹੈ ਵੀ ਉਹ ਕਹਿ ਰਹੇ ਆ ਨਾ, ਪੜ੍ਹਾਈ ਤੇ ਫਾਰਮਲ ਤੇ ਇਨਫਾਰਮਲ ਐਜੂਕੇਸ਼ਨ ਤਾਂ ਜ਼ਰੂਰ ਬਹੁਤ ਵੱਡਾ ਮੁੱਦਾ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਲੇਕਿਨ ਬੱਚੇ ਜਿਹੜੀ ਪਰਸਨੈਲਿਟੀ ਹੈ ਉਹਨੂੰ ਡਿਵੈਲਪ ਕਰਨਾ ਵੀ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ।
ਜੀ। ਜੀ।
ਸਰ, ਤੁਸੀਂ ਬੀਇੰਗ ਅ ਮਦਰ ਜਾਂ ਬੀਇੰਗ ਅ ਟੀਚਰ, ਤੁਸੀਂ ਕੀ ਚਾਹੁੰਦੇ ਹੋ ਇੱਕ ਬੱਚੇ ਦੇ ਵਿੱਚ ਕਿਹੜੇ ਗੁਣ ਹੋਣੇ ਬਹੁਤ ਜ਼ਰੂਰੀ ਹੈ?
ਬੱਚੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹਨੂੰ ਦੂਜਿਆਂ ਦੀ ਜਿਹੜਾ ਦੁੱਖ ਆ ਉਹਨੂੰ ਮਹਿਸੂਸ ਕਰਨਾ ਆਉਣਾ ਚਾਹੀਦਾ। ਜੇ ਉਹ ਮਹਿਸੂਸ ਤਾਂ ਕਰੂਗਾ ਜੇ ਜਿਵੇਂ ਆਪਣੇ ਕਹਿੰਦੇ ਵੇਦਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਤੁਸੀਂ ਮਦਰ ਦੀ ਗੱਲ ਕੀਤੀ ਹੈ ਨਾ, ਤਾਂ ਮੈਂ ਤੁਹਾਨੂੰ ਦੱਸਦੀ ਹਾਂ ਵੇਦਨਾ ਜਦੋਂ ਅਸੀਂ ਕਹਿੰਦੇ ਹਾਂ ਨਾ ਵੀ ਜੇ ਕਿਤੇ ਡੈਥ ਹੋ ਜਾਂਦੀ ਆ, ਅਸੀਂ ਕਹਿੰਦੇ ਬੱਚੇ ਨੂੰ ਇਹ ਪਤਾ ਨਾ ਲੱਗੇ, ਕਿਉਂ ਉਹਨੇ ਨਹੀਂ ਸਮਾਜ ਵਿੱਚ ਜਾਣਾ, ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਬਿਲਕੁਲ। ਹੂੰ
ਮੈਂ ਆਪਣੀ ਬੇਟੀ ਨੂੰ ਅੱਠਵੀਂ 'ਚ ਸੀ ਜਦੋਂ ਕਿਸੇ ਦੇ ਅਫਸੋਸ ਕਰਨ ਜਾਣਾ, ਮੈਂ ਨਾਲ ਲੈ ਕੇ ਜਾਂਦੀ ਸੀ ਵੀ ਉੱਥੇ ਕਿਵੇਂ ਗੱਲ ਕਰਨੀ ਹੈ, ਕਿਵੇਂ ਦੂਜੇ ਦੇ ਦੁੱਖ ਨੂੰ ਮਹਿਸੂਸ ਕਰਨਾ, ਤੇ ਫਿਰ ਉਹਨੂੰ ਇਹ ਦੱਸਣਾ ਵੀ ਇਹ ਜ਼ਿੰਦਗੀ ਦੀ ਸੱਚਾਈ ਹੈ।
ਹੂੰ ਬਿਲਕੁਲ।
ਤੇ ਹੁਣ ਉਹ ਕਈ ਵਾਰੀ ਮੈਨੂੰ ਵੀ ਇਹੋ ਸਮਝਾਉਂਦੀ ਹੁੰਦੀ ਹੈ, ਕਿਉਂਕਿ ਹੁਣ ਤਾਂ ਆਪਣੇ ਸਹੁਰੇ ਘਰ ਚਲੀ ਗਈ ਤੇ ਉਹਨੂੰ ਇਹ ਗੱਲਾਂ ਸਮਝ ਆਉਂਦੀਆਂ ਵੀ ਮੰਮੀ ਕਿਉਂ ਲੈ ਕੇ ਜਾਂਦੀ ਸੀ।
ਬਿਲਕੁਲ, ਕਿਉਂਕਿ
ਤੇ ਛੋਟੀ ਬੇਟੀ ਨੂੰ ਵੀ ਇਸ ਤਰ੍ਹਾਂ ਹੀ ਨਾ ਮੈਂ, ਤੇ ਜੇ ਆਪਾਂ ਸਟੂਡੈਂਟਸ ਦੀ ਗੱਲ ਕਰਦੇ ਹਾਂ, ਮੇਰੇ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਵੀ ਤੁਸੀਂ ਅੱਜ ਦੇ ਸਮੇਂ ਵਿੱਚ ਵੀ ਉਹਨਾਂ ਨੂੰ ਜਿਹਦੇ ਜੇ ਕੋਈ ਕਢਾਈ ਪਸੰਦ ਕਰਦਾ ਤਾਂ ਟੀਚਰਸ ਦੀ ਡਿਊਟੀ ਲਾਈ ਹੋਈ ਆ ਵੀ ਘਰੋਂ ਲਿਆ ਕੇ ਉਹਨਾਂ ਨੂੰ ਦਿਖਾਉਂਦੇ ਆ, ਕਿਉਂਕਿ ਮਾਂ ਜਿਹੜਾ ਮਾਂ ਵਿੱਚ ਕੋਈ ਗੁਣ ਆ ਤਾਂ ਉਹ ਬੱਚੇ ਨੂੰ ਜ਼ਰੂਰ ਦਿੰਦੀ ਹੈ।
ਬਿਲਕੁਲ, ਗੱਲ ਤੁਹਾਡੀ ਸਹੀ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਮੈਂ ਆਪਣੇ ਬੱਚੇ ਨੂੰ ਪਹਿਲੇ ਦਿਨ ਤੋਂ ਇਮੋਸ਼ਨਲੀ ਅਟੈਚ ਕੀਤਾ ਹਰ ਚੀਜ਼ ਨਾਲ।
ਹਾਂਜੀ ਜੀ
ਬੱਚੇ ਨੂੰ ਖੁਸ਼ੀ ਦੇ ਨਾਲ ਨਾਲ ਅਗਰ ਬੱਚੇ ਨੂੰ ਗਮੀ ਬਾਰੇ ਵੀ ਦੱਸਿਆ ਜਾਵੇ, ਦੇਖੋ ਜ਼ਿੰਦਗੀ ਉਤਾਰ ਚੜ੍ਹਾਅ ਦਾ ਇੱਕ ਖੇ- ਖੇਡ ਹੈ। ਜੇ ਆਪਾਂ ਗੱਲ ਕਰੀਏ, ਸਾਨੂੰ ਨਹੀਂ ਪਤਾ ਕੱਲ੍ਹ ਨੂੰ ਸਮਾਂ ਕਿੱਦਾਂ ਦਾ ਹੋਵੇਗਾ।
ਜੀ
ਅਗਰ ਬੱਚੇ ਨੂੰ ਪ੍ਰਿਪੇਅਰ ਕੀਤਾ ਜਾਏਗਾ ਤਾਂ ਉਹ ਨਸ਼ਿਆਂ ਤੋਂ, ਸੁਸਾਈਡਲਸ ਤੋਂ, ਇਹਨਾਂ ਤੋਂ ਬਚਿਆ ਰਹੇਗਾ, ਕਿਉਂਕਿ ਅਸੀਂ ਉਹਨੂੰ ਸਿਖਾਇਆ ਹੈ।
ਜੀ ਹਾਂਜੀ ਜੀ।
ਇਮੋਸ਼ਨਲ ਸਟਰੋਂਗ ਹੋਣਾ ਵੀ ਇੱਕ ਬਹੁਤ ਵੱਡਾ ਹੀ ਕਲਾ ਹੈ ਜੇ ਆਪਾਂ ਗੱਲ ਕਰੀਏ, ਕਿਉਂਕਿ ਨਹੀਂ ਪਤਾ ਸਮੇਂ ਦਾ ਕੱਲ੍ਹ ਨੂੰ ਕਿੱਦਾਂ ਦਾ ਸਮਾਂ ਆਉਣਾ।
ਜੀ ਜੀ
ਤਾਂ ਪਰਮਾਤਮਾ ਤੇ ਵਿਸ਼ਵਾਸ ਰੱਖਣਾ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ, ਇਹ ਵੀ ਬਹੁਤ ਵੱਡੀ ਗੱਲ ਆ।
ਜੀ। ਹੁਣ ਸਾਡੇ ਸਮਾਜ ਵਿੱਚ ਜਿਵੇਂ ਹੜ੍ਹ ਦੀ ਸਥਿਤੀ ਬਣੀ ਹੋਈ ਸੀ, ਜਿਹੜੇ ਮਾਂ-ਬਾਪ ਬੱਚੇ ਨੂੰ ਪਹਿਲਾਂ ਹੀ ਸਿਖਾਉਂਦੇ ਆ ਕਿ ਕੁਦਰਤ ਦਾ ਪਤਾ ਨਹੀਂ ਕੁਦਰਤ ਨੇ ਕਿਸ ਤਰ੍ਹਾਂ ਦਾ ਸਮਾਂ ਲੈ ਕੇ ਆਉਣਾ, ਤੇ ਦੂਜੇ ਜਿਹੜੀ ਮੈਂ ਆਹ ਚੀਜ਼ ਨਹੀਂ ਖਾਣੀ, ਮੈਂ ਉਹ ਨਹੀਂ ਖਾਣਾ, ਮੈਂ ਆਹ ਨਹੀਂ ਪਹਿਨਣਾ, ਤਾਂ ਉਹਨੂੰ ਫਿਰ ਕਦੇ ਵੀ ਮਤਲਬ ਹਾਂ ਉਹ ਦੁੱਖਾਂ ਨੂੰ ਨਹੀਂ, ਮਤਲਬ ਉਹ ਐਕਸੈਪਟ ਨਹੀਂ ਕਰ ਪਾਉਂਦਾ, ਨਾ ਉਹਦੇ ਵਿੱਚ ਸਹਿਣਸ਼ੀਲਤਾ ਨਹੀਂ ਹੁੰਦੀ ਉਹਦੇ 'ਚ।
ਹੂੰ ਐਕਸੈਪਟ ਨਹੀਂ ਕਰ ਪਾਏਗਾ। ਹੂੰ
ਸਹਿਣਸ਼ੀਲਤਾ ਬਣਾਉਣ ਵਾਸਤੇ ਉਹਦੇ ਇੱਕ ਪ੍ਰੋਸੈਸ ਵਿੱਚੋਂ ਗੈਰ ਰਸਮੀ ਸਿੱਖਿਆ ਵੀ ਕੱਢਦੀ ਹੈ, ਗੈਰ ਰਸਮੀ ਸਿੱਖਿਆ ਵੀ ਉਹਨੂੰ ਇੱਕ ਪ੍ਰੋਸੈਸ ਵਿੱਚੋਂ ਹੀ ਕੱਢਦੀ ਹੈ।
ਬਿਲਕੁਲ।
ਜੇ ਆਪਾਂ ਹੁਣ ਇਨਫੋਰਮ
ਮੈਮ, ਇੱਕ ਗੱਲ ਪੁੱਛਣਾ ਚਾਹੂੰਗੀ ਮੈਂ ਤੁਹਾਨੂੰ, ਜੇ ਆਪਾਂ ਗੱਲ ਕਰੀਏ ਵੀ ਜੇ ਕਿਸੇ ਕੋਲ ਡਿਗਰੀ ਨਹੀਂ ਹੈ ਬਟ ਟੈਲੈਂਟ ਆ, ਹੁਣ ਆਪਾਂ ਦੇਖ ਰਹੇ ਹਾਂ ਜਿਵੇਂ ਪੁਰਾਣੇ ਲੇਡੀਜ਼ ਕੋਲ ਬਹੁਤ ਟੈਲੈਂਟ ਹੁੰਦਾ ਸੀ ਫੁਲਕਾਰੀ ਕੱਢਣ ਦਾ, ਚਲੋ ਐਕਸ ਵਾਈ ਜ਼ੈਡ ਕੁਝ ਵੀ ਲੈ ਕੇ ਚੱਲੀਏ, ਕੁਐਸਚਨ ਸਿੰਪਲ ਸਿੰਪਲ ਇਹ ਹੋਏਗਾ ਕਿ ਜੇ ਕਿਸੇ ਕੋਲ ਡਿਗਰੀ ਨਹੀਂ ਹੈ ਬਟ ਟੈਲੈਂਟ ਹੈ, ਫਿਰ ਕੀ ਉਹ ਐਜੂਕੇਟਡ ਵਾਲੀ ਕੈਟਾਗਰੀ ਚ ਆਏਗਾ?
ਜੀ ਜੀ ਹਮ ਐਜੂਕੇਟਿਡ ਵਾਲੀ ਕੈਟਾਗਰੀ 'ਚ ਆ ਤਾਂ ਜਾ ਸਕਦਾ, ਪਰ ਅੱਜ ਕੱਲ੍ਹ ਜਿਹੜੀਆਂ ਪਹਿਲਾਂ ਤਾਂ ਆਪਾਂ ਮੰਨ ਲੈਂਦੇ ਹਾਂ ਮਾਵਾਂ ਸਾਡੀਆਂ, ਮੇਰੀ ਆਪਣੀ ਮਦਰ ਵੀ ਕਿਸੇ ਰਸਮੀ ਸਕੂਲ ਵਿੱਚ ਸਿੱਖਿਆ ਪ੍ਰਾਪਤ ਕਰਨ ਲਈ ਗਈ ਨਹੀਂ ਗਈ ਸੀ, ਲੇਕਿਨ ਮੈਂ ਉਹਨਾਂ ਦੇ ਨਾਮ ਤੇ ਆਪਣੀ ਅਕੈਡਮੀ ਚਲਾਉਂਦੀ ਹਾਂ, ਤਾਂ ਮੈਨੂੰ ਪਤਾ ਵੀ ਉਹਨਾਂ ਵਿੱਚ ਕਿੰਨਾ ਟੈਲੈਂਟ ਸੀ। ਜੇ ਉਹ ਪੜ੍ਹੇ ਹੁੰਦੇ ਤਾਂ ਸਾਡੇ ਨਾਲੋਂ ਵੀ ਕਿਤੇ ਵੱਧ ਉਹਨਾਂ ਦੀਆਂ ਅਚੀਵਮੈਂਟਸ ਹੁੰਦੀਆਂ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਸਾਡੀ ਕਲਾ ਹੈ ਉਹ ਸਾਡੀ ਪਹਿਚਾਣ ਹੈ, ਸਿਰਫ ਡਿਗਰੀਆਂ ਨਾਲ ਅਸੀਂ ਪਹਿਚਾਣ ਨਹੀਂ ਬਣਾ ਸਕਦੇ, ਅਗਰ ਸਾਡੇ ਅੰਦਰ ਕਲਾ ਹੈ ਤਾਂ ਅਸੀਂ ਕਿਤੇ ਵੀ ਜਾ ਸਕਦੇ ਹਾਂ।
ਜੀ ਜੀ
ਆਪਾਂ ਦੇਖ ਹੀ ਰਹੇ ਹਾਂ ਜਿਹੜੇ ਕਾਫੀ ਸਿੰਗਰਸ ਨੇ ਜਿਹੜੇ ਬਹੁਤ ਅੱਛੇ ਪਲੇਟਫਾਰਮ ਤੇ ਪਹੁੰਚ ਜਾਂਦੇ ਨੇ, ਕਈ ਬਹੁਤ ਵੱਡੇ ਐਕਟਰਸ ਨੇ ਜਿਹੜੇ ਬਹੁਤ ਵਧੀਆ ਪਲੇਟਫਾਰਮ ਤੇ ਪਹੁੰਚ ਕੇ ਅੱਜ ਸਾਡਾ ਇੰਡੀਆ ਦਾ, ਪੰਜਾਬ ਦਾ ਕਿੰਨਾ ਨਾਮ ਰੋਸ਼ਨ ਕਰਦੇ ਨੇ, ਤਾਂ ਆਪਾਂ ਉਹਨਾਂ ਤੋਂ ਹੀ ਸੀਖ ਲੈ ਸਕਦੇ ਹਾਂ।
ਜੀ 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 ਜੀ
ਹੱਥ ਕਲਤ ਵੀ ਆਪਾਂ ਆਪਾਂ ਦੇਖਦੇ ਹਾਂ ਕਈਆਂ ਦੇ ਹੱਥ ਵਿੱਚ ਕਲਾ ਹੁੰਦੀ ਹੈ, ਚਾਹੇ ਉਹ ਕਢਾਈ ਹੈ, ਚਾਹੇ ਬੁਣਾਈ ਹੈ, ਕਿਸੇ ਚੀਜ਼ ਵਿੱਚ ਵੀ ਅਗਰ ਆਪਾਂ ਗੱਲ ਕਰੀਏ।
ਜੀ
ਹੁਣ ਆਪਾਂ ਆਉਂਦੇ ਹਾਂ ਤੁਹਾਡੀ ਅਕੈਡਮੀ ਤੇ। ਮੈਨੂੰ ਤੁਸੀਂ ਥੋੜਾ ਦੱਸੋ ਕਿ ਤੁਸੀਂ ਕਦੋਂ ਇਹ ਸ਼ੁਰੂ ਕੀਤਾ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਅੱਧੇ ਤੋਂ ਜ਼ਿਆਦਾ ਇਨਫਾਰਮਲ ਐਜੂਕੇਸ਼ਨ ਦਾ ਤੁਸੀਂ ਦੇ ਰਹੇ ਹੋ।
ਜੀ ਬਸ ਜੀ ਕੋਸ਼ਿਸ਼ ਹੈ, ਮੈਂ ਦੋ ਹਜ਼ਾਰ ਉੱਨੀ ਤੋਂ ਨਾ ਸ਼ੁਰੂ ਕੀਤੀ ਆ। ਦੋ ਹਜ਼ਾਰ ਉੱਨੀ ਤੋਂ ਬਾਅਦ ਫਿਰ ਕਰੋਨਾ ਦੇ ਟਾਈਮ ਆਨਲਾਈਨ ਉਦੋਂ ਸ਼ੁਰੂ ਕਰਤੀ ਸੀ, ਫਿਰ ਉਸ ਤੋਂ ਬਾਅਦ ਆਫਲਾਈਨ ਸ਼ੁਰੂ ਕੀਤੀ ਹੈ। ਇਹਦੇ 'ਚ ਅਸੀਂ ਗੁਰਮਤਿ ਸੰਗੀਤ, ਪੰਜਾਬੀ ਬੋਲੀ ਤੇ ਲੋਕ ਗੀਤ ਜਿਹੜੇ ਹੈ ਹੀ ਸਾਰੇ ਲੇਡੀਜ਼, ਉਹਨਾਂ ਨੂੰ ਮੈਂ ਰਿਪਰੈਜ਼ੈਂਟ ਕਰਦੀ ਹਾਂ ਜਿਹੜੀਆਂ ਇਸ ਸੰਸਾਰ ਤੋਂ ਚਲੀਆਂ ਵੀ ਗਈਆਂ, ਲੇਕਿਨ ਉਹ ਗੀਤ ਲਿਖਤੀ ਰੂਪ ਵਿੱਚ ਹੁੰਦੇ ਆ।
ਹੂੰ
ਲੋਕ ਗੀਤ, ਗਿੱਧਾ, ਬਾਗ ਫੁਲਕਾਰੀ ਦੇ ਕਢਾਈਆਂ ਤੇ ਪ੍ਰੇਰਣਾਮਈ ਲੈਕਚਰ, ਤੇ ਇਹ ਕੰਮ ਅਸੀਂ ਆਪਣੀ ਅਕੈਡਮੀ 'ਚ ਕਰਾਉਂਦੇ ਹਾਂ।
ਗ੍ਰੇਟ।
ਤੇ ਇਹਦੇ ਨਾਲ ਜਿਹੜਾ ਇਹ ਕੰਮ ਕਰਾਉਂਦੇ ਹੋਏ ਮੈਂ ਮਹਿਸੂਸ ਕੀਤਾ ਕਿ ਸਮਾਜ ਵਿੱਚ ਚੇਤਨਾ ਦੀ ਕਮੀ ਆ। ਉਹਨਾਂ ਨੂੰ ਇਹ ਸਿੱਖਿਆ ਦਾ ਇੱਕ ਹਿੱਸਾ ਨਹੀਂ ਲੱਗਦਾ, ਉਹਨਾਂ ਨੂੰ ਲੱਗਦਾ ਵੀ ਇਹਦੀ ਤਾਂ ਲੋੜ ਨਹੀਂ ਹੈ, ਜਦ ਕਿ ਇਹ ਵੀ ਜਿਵੇਂ ਤੁਸੀਂ ਕਿਹਾ ਸੀ ਨਾ ਵੀ ਦੋਨੋਂ ਪੈਰਲਲ ਚੱਲਦੇ ਆ।
ਹੂੰ
ਪੈਰਲਲ ਚੱਲਣ ਵਾਸਤੇ, ਬਰਾਬਰ ਚੱਲਣ ਵਾਸਤੇ ਰਸਮੀ ਤੇ ਗੈਰ ਰਸਮੀ ਸਿੱਖਿਆ ਕਿਤੇ ਅਲੱਗ ਨਹੀਂ ਹੈਗੀਆਂ, ਇੱਕੋ ਹੀ ਆ।
ਹੂੰ
ਕਿਉਂਕਿ ਪਹਿਲਾਂ ਜੇ ਆਪਾਂ ਆਪਣੀ ਵਿਰਾਸਤ ਵੱਲ ਧਿਆਨ ਮਾਰਦੇ ਹਾਂ, ਆਪਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ, ਤਾਂ ਕਿਹੜੀ ਗੈਰ ਰਸਮੀ ਸਿੱਖਿਆ ਹੀ ਸੀ ਉਹ, ਤੇ ਕਿੰਨਾ ਵੱਡਾ ਇਤਿਹਾਸ ਸਿਰਜ ਦਿੱਤਾ ਉਹਨਾਂ ਨੇ।
ਹੂੰ ਬਿਲਕੁਲ
ਤੇ ਆਪਣਾ ਵੀ ਜਿਹੜਾ ਅੱਜ ਸਮੇਂ ਵਿੱਚ ਬੈਠੇ ਆ, ਇਹਨੇ ਵੀ ਕੱਲ੍ਹ ਨੂੰ ਵਿਰਾਸਤ ਬਣਨਾ। ਜੇ ਆਪਾਂ ਕੁਛ ਨਹੀਂ ਕੀਤਾ ਤਾਂ ਸਾਡੇ ਆਉਣ ਵਾਲੇ ਬੱਚਿਆਂ ਤੋਂ ਜਾਂ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਦੇ ਤੋਂ ਅਸੀਂ ਕੋਈ ਉਮੀਦ ਨਹੀਂ ਕਰ ਸਕਾਂਗੇ ਵੀ ਉਹ ਸਾਡੇ ਲਈ ਕੁਛ ਕਰੇਗੀ।
ਬਿਲਕੁਲ। ਅਸੀਂ ਤੁਹਾਡੀਆਂ ਕਾਫੀ ਵੀਡੀਓਜ਼ ਦੇਖੀਆਂ, ਤੁਸੀਂ ਗੱਲ ਕੀਤੀ ਤੁਸੀਂ ਪ੍ਰਮੋਟ ਕਰਦੇ ਹੋ। ਮੈਂ ਕੁਝ ਗੀਤ ਤੁਹਾਡੇ YouTube channel ਤੇ ਦੇਖੇ, ਕੁਝ ਸੁਣੇ, ਕੁਝ ਲੈਕਚਰਸ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਚੋਂ ਜਪਜੀ ਸਾਹਿਬ ਦੀ ਬਾਣੀ ਨੂੰ ਵੀ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਵਿਆਖਿਆ ਕੀਤੀ।
ਹਾਂਜੀ
ਮੈਂ ਉਹੀ ਮੇਰੇ ਮਨ ਵਿੱਚ ਆਇਆ ਕਿ ਤੁਹਾਡੇ ਅੰਦਰ ਕਿਤੇ ਨਾ ਕਿਤੇ ਹੈ ਵੀ ਮੈਂ ਜੋ ਮੇਰੇ ਅੰਦਰ ਗਿਆਨ ਹੈ ਉਹ ਮੈਂ ਦੂਜਿਆਂ ਤੱਕ ਜਾਵੇ, ਤਾਂ ਕਿ ਕਿਸੇ ਦੇ ਅੰਦਰ ਵੀ ਸ਼ਾਇਦ ਇਹ ਭਾਵਨਾ ਪੈਦਾ ਹੋਵੇ ਕਿ ਉਹ ਆਪਣੀ ਵਿਰਾਸਤ ਨੂੰ ਸਾਂਭੇ, ਹਨਾ?
ਜੀ
ਤੁਸੀਂ ਇਹਦੇ ਬਾਰੇ ਫਿਰ ਮਤਲਬ ਮੈਂ ਉਹੀ ਜਾਣਨਾ ਚਾਹੁੰਦੀ ਹਾਂ ਵੀ ਤੁਹਾਡੇ ਅੰਦਰ ਇਹੋ ਜਿਹਾ ਕੀ ਆਇਆ ਵੀ ਤੁਸੀਂ ਇਸ ਚੀਜ਼ ਨੂੰ, ਪਲੇਟਫਾਰਮ ਨੂੰ ਸ਼ੁਰੂ ਕੀਤਾ।
ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਮਦਰ ਨਾ ਜਦੋਂ ਗੀਤ ਗਾਉਂਦੇ ਸੀ, ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰੂੰਗੀ। ਅਸੀਂ ਦਿੱਲੀ ਰਹਿੰਦੇ ਸੀ। ਦਿੱਲੀ ਸਾਡੇ ਗੁਆਂਢ ਨਾ ਬੰਗਾਲ ਬੰਗਾਲ ਤੋਂ ਸੀ ਉਹ, ਉਹਨਾਂ ਦੇ ਬੇਟੀ ਦਾ ਵਿਆਹ ਸੀ, ਤਾਂ ਅਸੀਂ ਵੀ ਹੁਣ ਚਲੇ ਗਏ। ਸਾਨੂੰ ਉਹਨਾਂ ਦੀ ਭਾਸ਼ਾ ਤਾਂ ਨਹੀਂ ਸਮਝ ਆਉਂਦੀ, ਲੇਕਿਨ ਗੀਤ ਹੁਣ ਉਹਨਾਂ ਵਾਲੇ ਤਾਂ ਨਹੀਂ ਸੀ ਗਾ ਸਕਦੇ, ਤੇ ਮੰਮੀ ਨੇ ਗੀਤ ਗਾਇਆ ਤਾਂ ਉਹ ਪੰਜਾਬੀ ਚ ਗਾਇਆ ਉਹਨਾਂ ਨੇ।
ਹੂੰ
ਤਾਂ ਉਦੋਂ ਤਾਂ ਮੈਂ ਛੋਟੀ ਸੀ, ਮਤਲਬ ਇੰਨੀ ਸਮਝ ਨਹੀਂ ਸੀ, ਤਾਂ ਮੈਨੂੰ ਲੱਗਿਆ ਵੀ ਉਹਨਾਂ ਨੂੰ ਨਹੀਂ ਗਾਉਣਾ ਚਾਹੀਦਾ ਸੀ। ਪਰ ਜਦੋਂ ਉਹਨਾਂ ਨੇ ਗੀਤ ਗਾਇਆ ਤਾਂ ਸਾਰਿਆਂ ਨੇ ਬੜਾ ਪਸੰਦ ਕੀਤਾ, ਚਾਹੇ ਉਹਨਾਂ ਨੂੰ ਨਹੀਂ ਸਮਝ ਆਇਆ, ਪਰ ਉਹ ਦੁਬਾਰਾ ਉਹਨਾਂ ਨੇ ਗਵਾਇਆ ਸਾਡੇ ਤੋਂ। ਫਿਰ ਦੂਜੀ ਵਾਰੀ ਮੈਂ ਵੀ ਉਹਨਾਂ ਦੇ ਨਾਲ ਗਾਇਆ, ਤੇ ਉਸ ਤੋਂ ਬਾਅਦ ਫਿਰ ਜਿਵੇਂ ਕਾਲਜ ਵਿੱਚ ਜੌਬ ਕਰਦੇ ਹੋਏ youth festival ਹੁੰਦਾ, ਗੀਤ ਸੁਣਨ ਦਾ ਮੌਕਾ ਮਿਲਿਆ, ਤਾਂ ਬੜੀਆਂ ਔਖਾ ਹੁੰਦਾ ਸੀ ਬੱਚਿਆਂ ਨੂੰ ਇੱਕ ਗੀਤ ਤਿਆਰ ਕਰਵਾਉਣਾ, ਕਿਤਾਬਾਂ ਚੋਂ ਕੱਢ ਕੱਢ ਕੇ ਫਿਰ ਉਹ ਕਿਵੇਂ ਗਾਉਣਾ ਉਹਨਾਂ ਨੂੰ ਦੱਸਣਾ।
ਹੂੰ
ਤਾਂ ਹੌਲੀ ਹੌਲੀ ਫਿਰ ਇੱਧਰ ਇੰਟਰਸਟ ਬਣ ਗਿਆ ਵੀ ਜੇ ਹੁਣ ਅਸੀਂ ਨਹੀਂ ਗਾਵਾਂਗੇ ਤਾਂ ਬਿਲਕੁਲ ਖਤਮ ਹੋ ਜਾਏਗਾ।
ਬਿਲਕੁਲ। ਹੂੰ ਬਿਲਕੁਲ, ਇਹ ਗੱਲ ਸੱਚ ਹੈ ਵੀ ਸਾਨੂੰ ਆਪਣੇ ਕਲਚਰ ਨੂੰ ਸਾਂਭਣ ਦੀ ਲੋੜ ਹੈ।
ਜੀ
ਜੇ ਅਸੀਂ ਨਹੀਂ ਸਾਂਭਿਆ ਤਾਂ ਵਾਕਈ ਅਗਲੀ ਪੀੜ੍ਹੀ ਤੱਕ ਇਹ ਚੀਜ਼ਾਂ ਨਹੀਂ ਜਾਣਗੀਆਂ।
ਜੀ
ਤੁਸੀਂ ਵਿਰਾਸਤ ਸਾਂਭੀ ਹੈ, ਵਾਕਈ ਦਿਲੋਂ ਧੰਨਵਾਦ ਹੈ ਤੁਹਾਡਾ। ਉਮੀਦ ਕਰਦੇ ਹਾਂ ਵੀ ਇਹ ਚੀਜ਼ ਹੋਰ ਬਹੁਤ ਅੱਗੇ ਪ੍ਰਮੋਟ ਹੋਵੇ, ਜਿਵੇਂ ਤੁਸੀਂ ਹੋ, ਉਮੀਦ ਕਰਦੇ ਹਾਂ ਹੋਰ ਵੀ ਬਹੁਤ ਲੋਕ ਇੱਦਾਂ ਦੇ ਹੋਣਗੇ ਜਿਨ੍ਹਾਂ ਨੇ ਆਪਣੀ ਵਿਰਾਸਤ ਸਾਂਭੀ ਹੋਈ ਹੈ।
ਜੀ ਜੀ।
ਬਹੁਤ ਬਹੁਤ ਧੰਨਵਾਦ ਹੈ ਇਸ ਚੀਜ਼ ਦਾ। ਜਾਂਦੇ ਜਾਂਦੇ ਅਗਰ ਤੁਸੀਂ ਸਾਡੇ ਪਲੇਟਫਾਰਮ ਤੋਂ ਮੈਸੇਜ ਦੇਣਾ ਚਾਹੋ ਸਾਡੀ ਆਡੀਅੰਸ ਨੂੰ ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡੇ ਬਾਰੇ ਚ ਕਹਿਣਾ ਚਾਹਾਂਗੀ ਕਿ ਤੁਸੀਂ ਸਮਾਜ ਦੇ ਉਹਨਾਂ ਲੋਕਾਂ ਨੂੰ ਇੱਕ ਪਲੇਟਫਾਰਮ ਦੇ ਰਹੇ ਹੋ ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਕਿਵੇਂ ਮੈਂ ਆਪਣਾ ਕੰਮ ਕਰ ਰਹੀ ਹਾਂ, ਤੇ ਮੈਨੂੰ ਨਹੀਂ ਪਤਾ ਵੀ ਤੁਸੀਂ ਮੈਨੂੰ ਕਿਵੇਂ ਲੱਭਿਆ, ਕਿਵੇਂ ਤੁਸੀਂ ਮੇਰੇ ਤੱਕ ਪਹੁੰਚ ਕੀਤੀ, ਤੇ ਤੁਹਾਨੂੰ ਲੱਗਿਆ ਕਿ ਕੋਈ ਜਿਹੜੀ ਸਾਡੇ ਸਮਾਜ ਨੂੰ ਇੱਕ ਦੇਣ ਤੁਸੀਂ ਵੀ ਦੇ ਰਹੇ ਹੋ ਬਹੁਤ ਵੱਡੀ।
Thank you.
ਤੇ ਜੇ ਮੈਂ ਸਮਾਜ ਨੂੰ ਸੰਦੇਸ਼ ਤਾਂ ਕੀ ਆ, ਸਾਰੇ ਅੱਜ ਕੱਲ੍ਹ ਆਪਣੇ ਆਪ ਵਿੱਚ ਸਮਝਦਾਰ ਆ, ਪਰ ਜਿਹੜਾ ਗਿਆਨ, ਗਿਆਨ ਤੋਂ ਬਿਨਾਂ ਮਨੁੱਖ ਅਧੂਰਾ, ਗਿਆਨ ਦੀ ਵੀ ਭੁੱਖ ਇਨਸਾਨ ਨੂੰ ਲੱਗਣੀ ਚਾਹੀਦੀ ਆ। ਇਹ ਗੁਰਬਾਣੀ ਵਿੱਚ ਵੀ ਆਪਾਂ ਜਦੋਂ ਅਰਦਾਸ ਕਰਦੇ ਆ ਉਦੋਂ ਇਹ ਕਹਿੰਦੇ ਆ ਨਾ ਕਿ ਵਿਵੇਕ ਦਾਨ, ਵਿਵੇਕ ਦਾਨ, ਵਿਸਾਹ ਦਾਨ, ਤੇ ਇਹ ਜਿਹੜੇ ਦਾਨ ਆ ਉਹ ਅਸੀਂ ਸੁਸਾਇਟੀ ਤੋਂ ਹੀ ਲੈਂਦੇ ਆ, ਸੁਸਾਇਟੀ ਨੂੰ ਹੀ ਵਾਪਸ ਕਰਦੇ ਆ।
ਬਿਲਕੁਲ।
ਤੇ ਇਸ ਕਰਕੇ ਜਿਹੜੀਆਂ ਸਿੱਖਿਆ ਤੇ, ਆਪਣੇ ਬੱਚਿਆਂ ਦੀ ਸਿੱਖਿਆ ਤੇ, ਉਹਨਾਂ ਦੀ ਪਰਵਰਿਸ਼ ਤੇ, ਉਹਨਾਂ ਦੇ ਸੰਸਕਾਰਾਂ ਤੇ ਧਿਆਨ ਦੇ ਦਈਏ, ਤਾਂ ਕਿ ਉਹਨਾਂ ਦੇ ਜਿਹੜੇ ਨੀਂਹ ਆ, ਸੰਸਕਾਰਾਂ ਦੀ ਨੀਂਹ ਆ, ਨੈਤਿਕ ਸਿੱਖਿਆ ਦੀ ਨੀਂਹ ਆ, ਉਹ ਕਮਜ਼ੋਰ ਨਾ ਰਹਿ ਜਾਵੇ, ਉਹ ਪਛਤਾਉਣ ਨਾ, ਕੱਲ੍ਹ ਨੂੰ ਜਾ ਕੇ ਇਹ ਨਾ ਕਹਿਣ ਵੀ ਸੀ ਸਾਨੂੰ ਇਹ ਦੱਸਿਆ ਨਹੀਂ ਸੀ ਗਿਆ।
ਬਿਲਕੁਲ, ਬਹੁਤ ਚੰਗਾ ਲੱਗਿਆ ਤੁਹਾਡੇ ਵਿਚਾਰ ਸੁਣ ਕੇ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ
ਉਮੀਦ ਕਰਦੇ ਹਾਂ ਇਹ ਮੁਲਾਕਾਤ ਜਲਦੀ ਦੁਬਾਰਾ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਮੈਡਮ ਨਾਲ ਗੱਲਬਾਤ ਕਰਕੇ ਸਾਨੂੰ ਵੀ ਬਹੁਤ ਚੰਗਾ ਲੱਗਿਆ। ਸਾਡੇ ਚੈਨਲ ਨਾਲ ਇਦਾਂ ਹੀ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।